ਚਾਰ ਸਾਹਿਬਜਾਦੇ ਮਾਤਾ ਗੁਜਰ ਕੌਰ ਜੀ, ਬਾਬਾ ਮੋਤੀ ਰਾਮ ਮਹਿਰਾ ਜੀ, ਕੌਮ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਬੱਸ ਸਟੈਂਡ ਫਿਲੌਰ ਵਿਖੇ ਗੁਰਦੁਆਰਾ ਬਾਬਾ ਧੰਨਾ ਭਗਤ ਜੀ ਦੇ ਮੁੱਖ ਸੇਵਾਦਾਰ ਬਾਬਾ ਜਗਜੀਤ ਸਿੰਘ ਜੀ ਦੁੱਧ ਵਾਲੇ, Doaba news 24 shan ਦੇ ਮੁੱਖ ਸੰਪਾਦਕ ਅਜੇ ਸਿੰਘ ਨਾਗੀ ਤੇ ਸਮੂਹ ਇਲਾਕੇ ਦੀਆਂ ਸੰਗਤਾਂ ਸਹਿਯੋਗ ਨਾਲ ਦੁੱਧ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਸੰਗਤਾਂ ਨੂੰ ਅਪੀਲ ਕੀਤੀ ਕਿ ਆਪਣੇ ਬੱਚਿਆਂ ਨੂੰ ਸਰਹੰਦ ਤੇ ਫਤਿਹਗੜ੍ਹ ਸਾਹਿਬ ਲੈ ਕੇ ਜਾਓ ਤੇ ਇਹਨਾਂ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਓ, ਤਾਂ ਜੋ ਸਾਡੇ ਬੱਚੇ ਇਹਨਾਂ ਕੌਮ ਦੇ ਸ਼ਹੀਦਾਂ ਦੀਆਂ ਕੁਰਬਾਨੀਆਂ ਦੇਖ ਕੇ ਧਾਰਮਿਕ ਤੇ ਸਮਾਜ ਸੇਵੀ ਉਪਰਾਲੇ ਕਰਨ। ਦੁੱਧ ਦੇ ਲੰਗਰ ਦੇ ਵਿੱਚ ਸਹਿਯੋਗ ਦੇਣ ਵਾਲਿਆਂ ਦਾ ਅਜੇ ਸਿੰਘ ਨਾਗੀ, ਬਾਬਾ ਜਗਜੀਤ ਸਿੰਘ ਨੇ ਤਹਿ ਦਿਲੋਂ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਅੱਜ ਲੋੜ ਹੈ ਕਿ ਇਹਨਾਂ ਮਹਾਂਪੁਰਸ਼ਾਂ ਦੇ ਦਸੇ ਮਾਰਗ 'ਤੇ ਚੱਲ ਕੇ ਲੋੜਵੰਦ ਦੀ ਸਹਾਇਤਾ ਕਰੀਏ, ਸਮਾਜ ਸੇਵੀ ਉਪਰਾਲੇ ਕਰੀਏ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਕਰਸ਼ਨ ਸਿੰਘ ਨਾਗੀ ਦੀ Doaba news 24 shan ਲਈ ਫਿਲੌਰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜਾ ਪੋਹ ਦਾ ਮਹੀਨਾ, ਸ਼ਹਾਦਤਾਂ ਦਾ ਮਹੀਨਾ, ਜਿਵੇਂ ਬਹੁਤ ਵੱਡੀਆਂ ਵੱਡੀਆਂ ਸਾਡੇ ਗੁਰੂ ਸਾਹਿਬਾਂ ਨੇ ਆਪਣਾ ਆਪ ਨਹੀਂ ਬਚਾਉਣ ਵਾਸਤੇ, ਸਾਨੂੰ ਬਚਾਉਣ ਵਾਸਤੇ ਔਰ ਸਿੱਖੀ ਧਰਮ ਔਰ ਹਿੰਦ ਨੂੰ ਬਚਾਉਣ ਵਾਸਤੇ ਵੱਡੀਆਂ ਵੱਡੀਆਂ ਕੁਰਬਾਨੀਆਂ ਜਿਹੜੀਆਂ ਜਿਹੜੀਆਂ ਕੀਤੀਆਂ। ਜਿੱਥੇ ਸਾਡਾ ਸਮਾਜ ਹਰ ਵਰਗ ਦੇ ਨਾਲ ਨਾਲ ਸੇਵਾ ਕਰਦਾ, ਔਰ ਅੱਜ ਦੀ ਜਿਹੜੀ ਸੇਵਾ, ਦੁੱਧ ਦੀ ਸੇਵਾ ਜਿਹੜੀ ਸੰਗਤਾਂ ਵਾਸਤੇ ਸ਼ਹੀਦੀ ਸ਼ਹੀਦੀ ਗੁਰਪੁਰਬ ਆ, ਪਹਿਲਾਂ ਵੱਡੇ ਸਾਹਿਬਜ਼ਾਦਿਆਂ ਦਾ ਮਨਾਇਆ, ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਗੁਰਪੁਰਬ ਅੱਜ ਆ। ਤੇ ਉਹਦੇ ਸੰਬੰਧ ਦੇ ਵਿੱਚ ਜਿੱਥੇ ਅਸੀਂ ਸਾਰਿਆਂ ਨੂੰ ਯਾਦ ਕਰਦੇ ਹਾਂ, ਕਿਉਂਕਿ ਵੱਡੀਆਂ ਵੱਡੀਆਂ ਕੁਰਬਾਨੀਆਂ ਉਸ ਸਮੇਂ ਕੀਤੀਆਂ ਜਿਨ੍ਹਾਂ ਨੇ, ਜਿਵੇਂ ਮੋਤੀ ਲਾਲ ਮਹਿਰਾ ਜੀ ਔਰ ਟੋਡਰਮਲ ਜੀ, ਵੱਡੀਆਂ ਵੱਡੀਆਂ ਕੁਰਬਾਨੀਆਂ ਜਿਹੜਾ ਉਹਨਾਂ ਨੂੰ ਵੀ ਸਾਨੂੰ ਯਾਦ ਕਰਨਾ ਚਾਹੀਦਾ। ਅੱਜ ਅਸੀਂ ਇੱਕ ਉਪਰਾਲਾ ਕੀਤਾ ਕਿ ਅਸੀਂ ਮੋਤੀ ਮਹਿਰਾ ਜੀ ਦੇ ਨਾਂ ਤੇ ਜਿਹੜਾ ਦੁੱਧ ਪਿਲਾਇਆ ਜਾਂਦਾ, ਔਰ ਕਿਉਂਕਿ ਛੋਟੇ ਸਾਹਿਬਜ਼ਾਦੇ ਨੂੰ ਜਦੋਂ ਦੁੱਧ ਪਿਆਉਣ ਜਾਂਦੇ ਸੀ ਤਾਂ ਉਹਨਾਂ ਬੜਾ ਕੁਛ ਝੱਲਿਆ, ਜਿੱਥੇ ਕਿ ਗਹਿਣੇ, ਘਰ ਬਾਰ ਸਾਰਾ ਦੇਤਾ ਮੁਗਲਾਂ ਨੂੰ, ਪਰ ਫਿਰ ਵੀ ਉਹਨਾਂ ਕੋਹਲੂ ਦੇ ਵਿੱਚ ਪੀੜਤਾ ਸਾਰਾ ਪਰਿਵਾਰ। ਬੜੀ ਵੱਡੀ ਸ਼ਹੀਦੀ ਜਿਹੜੀ ਉਹਨਾਂ ਦੀ ਵੀ ਨਾਲ ਹੋਈ ਆ। ਤੇ ਅੱਜ ਅਸੀਂ ਸਾਰਿਆਂ ਨੇ ਰਲ ਮਿਲ ਕੇ, ਸਾਡੀ ਪੂਰੀ ਟੀਮ ਨੇ, ਗੁਰਦੁਆਰਾ ਭਗਤ ਧੰਨਾ ਜੀ ਪਿੰਡ ਬੇਗਮਪੁਰ ਵੱਲੋਂ, ਦੁੱਧ ਵਾਲੇ ਬਾਬਿਆਂ ਵੱਲੋਂ ਔਰ ਨਾਲ ਸਾਡੇ ਸਹਿਯੋਗੀ ਜਿਹੜਾ ਭਾਈਚਾਰਾ ਸਾਡਾ ਜਿਹੜਾ, ਉਹਨਾਂ ਵੱਲੋਂ ਜਿਹੜੀ ਸਾਡਾ ਅਜੇਪਾਲ ਨਾਗੀ ਜੀ, ਜਿਨ੍ਹਾਂ ਨੇ ਬਹੁਤ ਵੱਡੀ ਜਿਹੜੀਆਂ ਸੇਵਾਵਾਂ ਕਰਦੇ ਅੱਗੇ ਵੀ, ਕਿਉਂਕਿ ਸਭ ਤੋਂ ਵੱਡੀ ਪੱਤਰਕਾਰੀ ਦੀ ਸੇਵਾ ਜਿਹੜੀ ਬੜੀ ਵੱਡੀ ਆ, ਆਪ ਸਾਰਿਆਂ ਨੂੰ ਪਤਾ ਹੀ ਆ।
ਕਿ ਕਿਸਾਨੀ ਕਿੱਤੇ ਨੂੰ ਲੈ ਕੇ ਜਿੱਥੇ ਵੀ ਖਬਰਾਂ ਲਾਉਣੀਆਂ ਜਾਂ ਸਮਾਜ ਸੇਵੀ ਖਬਰਾਂ ਲਾਉਣੀਆਂ ਔਰ ਗੁਰਪੁਰਬ ਸ਼ਹੀਦਾਂ ਦੇ ਸਬੰਧ ਦੇ ਵਿੱਚ ਜਿਹੜੀਆਂ ਜਿਹੜੀਆਂ ਖਬਰਾਂ ਜਿਹੜੀਆਂ ਲਾਉਂਦੇ ਰਹਿੰਦੇ ਆ, ਔਰ ਸਾਨੂੰ ਮਾਣ ਵੀ ਆ ਸਾਰੇ ਸਾਡੇ ਟੀਮ ਤੇ ਸਾਰੀ ਤੇ, ਕਿਉਂਕਿ ਸਾਡੇ ਜਿੰਨੇ ਵੀ ਚਾਹਣ ਵਾਲੇ ਸਾਨੂੰ ਬਹੁਤ ਪਿਆਰ ਕਰਦੇ ਆ, ਸਾਰੀਆਂ ਜਥੇਬੰਦੀਆਂ ਪਿਆਰ ਕਰਦੀਆਂ। ਅਸੀਂ ਇਸ ਤਰ੍ਹਾਂ ਹੀ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਸੇਵਾਵਾਂ ਜਿਹੜੀਆਂ ਚੱਲਦੀਆਂ ਰਹਿਣ। ਸਤਿਗੁਰੂ ਸਾਹਿਬ ਪਾਤਸ਼ਾਹ ਦੀ ਕਿਰਪਾ ਅੱਜ ਫਿਲੌਰ ਜਿਹੜੀ ਦੁੱਧ ਦੀ ਸੇਵਾ ਜਿਹੜੀ ਆ ਤੇ ਨਾਗੀ ਜੀ ਪੱਤਰਕਾਰ ਔਰ ਬਾਸ ਦੀ ਸਾਰੀ ਟੀਮ ਵੱਲੋਂ ਜਿਹੜੀ ਹੈ ਅੱਜ ਹੋਈ ਆ, ਔਰ ਸਹਿਯੋਗ ਦੇਣ ਵਾਲੇ ਜਿਹੜੇ ਸੱਜਣਾਂ ਨੇ ਸਹਿਯੋਗ ਦਿੱਤਾ ਉਹਨਾਂ ਦਾ ਵੀ ਧੰਨਵਾਦ। ਸਤਿਗੁਰੂ ਸਾਹਿਬ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।